ਜ਼ਿਲ੍ਹਾ ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਆਮ ਜਿਹੀ ਗੱਲ ਹੋ ਗਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਚੋਰ ਬੇਖੌਫ ਹੋ ਕੇ ਆਪਣੀ ਚੋਰੀ ਨੂੰ ਅੰਜਾਮ ਦਿੰਦੇ ਨੇ ਤੇ ਜਿਵੇਂ ਕਿ ਤੁਸੀਂ ਵਾਇਰਲ ਸੀਸੀਟੀਵੀ ਫੁਟੇਜ ਦੇਖ ਰਹੇ ਹੋ, ਜਿਸ ਦੇ ਵਿੱਚ ਚੋਰ ਪੂਰਾ ਬੇਖੌਫ ਹੋ ਕੇ ਆਉਂਦਾ ਹੈ ਤੇ ਮੋਟਰਸਾਈਕਲ ਚੋਰੀ ਕਰਕੇ ਚਲਾ ਜਾਂਦਾ ਹੈ। ਪਰਿਵਾਰਕ ਮੈਂਬਰ ਜੋ ਕਿ ਕੁਝ ਸਮੇਂ ਦੇ ਲਈ ਹੀ ਆਪਣਾ ਮੋਟਰਸਾਈਕਲ ਖੜਾ ਕਰਕੇ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਗਏ ਸੀ, ਪਰ ਆ ਕੇ ਦੇਖਿਆ ਕਿ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ, ਜਿਸ ਘਟਨਾ ਦੀ ਰਿਪੋਰਟ ਹੁਣ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ ਦਰਜ ਕਰਵਾਉਣ ਦੇ ਲਈ ਪਰਿਵਾਰ ਦੇ ਵੱਲੋਂ ਕੂਚ ਕੀਤੀ ਗਈ ਹੈ। ਪਰ ਸੁਲਤਾਨਪੁਰ ਲੋਧੀ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਹਮੇਸ਼ਾ ਲੱਗਦਾ ਰਿਹਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਚੋਰਾਂ ਦੇ ਵੱਲੋਂ ਇੰਨਾ ਬੇਖੌਫ ਹੋ ਕੇ ਚੋਰੀਆਂ ਕਿਵੇਂ ਕੀਤੀਆਂ ਜਾਂਦੀਆਂ ਨੇ। ਤੇ ਜਦ ਪੱਤਰਕਾਰਾਂ ਦੇ ਵੱਲੋਂ ਪੁਲਿਸ ਦੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੁਲਾਜ਼ਮਾਂ ਦੀ ਘਾਟ ਨੂੰ ਦੱਸਦੇ ਹੋਏ ਆਪਣੀ ਬੇਬਸੀ ਦਰਸਾਈ ਹੈ।
ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਸੰਤੋਖ ਸਿੰਘ ਆ ਜੀ ਮੇਰਾ ਨਾਮ, ਪਿੰਡ ਸ਼ੇਰਪੁਰ ਸਿੱਧਾ ਜੀ। ਅਸੀਂ ਇੱਥੇ ਸਾਲ ਸਾਲ ਬਾਅਦ ਮਹੱਲੇ ਆਏ ਸੀਗੇ ਇੱਥੇ। ਹਾਂਜੀ, ਤੇ ਬੂਹੇ ਤੇ ਗਾੜੀ ਮੋਟਰਸਾਈਕਲ ਆਇਆ ਸੀਗਾ ਤੇ 10 ਮਿੰਟਾਂ ਦੇ ਵਿੱਚ ਵਿੱਚ ਇੱਥੋਂ ਕੋਈ ਲੈ ਕੇ ਚਲੇ ਗਿਆ ਵਾ। ਸਪਲੈਂਡਰ ਮੋਟਰ ਵਾ, 7339 ਨੰਬਰ, PB 41 7339।
ਅੱਛਾ, ਕਿੰਨੇ ਵਜੇ ਦੀ ਘਟਨਾ ਹੈ?
ਹਾਂਜੀ। ਇਹ ਹੁਣ ਹੀ ਹੋਇਆ ਜੀ, ਥੋੜਾ ਟਾਈਮ ਹੋਇਆ ਜੀ, 10-15 ਮਿੰਟ ਹੀ ਹੋਇਆ ਜੀ, 3:30 ਵਜੇ ਲਾ ਲਓ ਜੀ। ਹਾਂਜੀ।
ਕੋਈ ਸੀਸੀਟੀਵੀ ਵਗੈਰਾ ਆਈ ਉਹਦਾ ਚੋਰਾਂ ਦੀ?
ਹਾਂਜੀ ਹਾਂਜੀ, ਕੈਮਰੇ ਵਿੱਚ ਸਾਫ਼ ਆਇਆ ਜੀ, ਦਿਸਣ ਡਿਆ ਵਾ ਬੰਦਾ, ਲਾਲ ਸ਼ਰਟ ਪਾਈ ਉਹਦੇ।
ਠੀਕ ਹੈ।
ਹਾਂਜੀ।
ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਬਲੈਕ ਰੰਗ ਦਾ ਜੀ, ਕਾਲੇ ਰੰਗ ਦਾ।
ਫੋਟੋ ਕੀਤਾ?
ਹਾਂ, ਕੀਤਾ ਜੀ, ਕੀਤਾ ਜੀ।
ਪੁਲਿਸ ਆ ਰਹੀ?
ਹਾਂ, ਪੁਲਿਸ ਆ ਰਹੀ ਹੈ ਜੀ। ਹਾਂ। ਵੀ ਅਸੀਂ ਇਹ ਬੇਨਤੀ ਕਰਦੇ, ਸਾਡਾ ਜਿੱਥੇ ਮੋਟਰਸਾਈਕਲ ਹੈ, ਜਿਸ ਕੋਲ ਹੈਗਾ ਨਾ, ਤੇ ਸਾਡਾ ਮੋਟਰਸਾਈਕਲ ਪਹੁੰਚਾਇਆ ਜਾਵੇ। ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ, ਜਲਦੀ ਜਲਦੀ ਇੱਥੇ ਵੀ ਹੈਗਾ ਜਿਹਦੇ ਕੋਲ।
ਕਿੰਨਾ ਮਾਡਲ ਸੀ?
7339 ਜੀ, PB 41 7339।
Model ਕਿੰਨਾ ਹੈ?
ਮਾਡਲ 10।